ਅਹ ਸਰਕਾਰੀ ਬਾਬਾ ਹਰਨਾਮ ਸਿੰਘ ਧੁੰਮਾ ਕੁੰਭ ਨਹਾ ਕੇ ਆਇਆ, ਵਿਵਾਦ ਚੱਲਿਆ, ਕੱਲੇ ਕੱਲੇ ਸਿੱਖ ਨੂੰ ਪਤਾ ਲੱਗਾ ਕਿ ਕੀ ਕੁਝ ਹੋਇਆ, ਗਲਤ ਹੋਇਆ। ਪਰ ਉਹਦੀਆਂ ਕੁਝ ਭੇਡਾਂ, ਕੁਝ ਉਹਦੇ ਭਗਤ, ਕੁਝ ਉਹਦੇ ਚੇਲੇ ਜੋ ਜਿਨ੍ਹਾਂ ਦਾ ਟਕਸਾਲ ਦੇ ਨਾਲ ਦੂਰ ਦਾ ਵੀ ਵਾਹ ਵਾਸਤਾ ਨਹੀਂ, ਉਹ ਬੜਾ ਪਿੱਟ ਰਹੇ ਨੇ, ਨਕਲੀ ਟਕਸਾਲੀ ਏ, ਮਿਸ਼ਨਰੀ, ਜਿਹੜਾ ਕੋਈ ਬੋਲਦਾ ਉਹਦੇ ਪਰਿਵਾਰ ਤੱਕਰ, ਇੱਥੋਂ ਤੱਕ ਕਿ ਬਜ਼ੁਰਗ ਰਾਗੀ ਸੋਹਣ ਸਿੰਘ ਜੀ ਬੋਲੇ ਤੇ ਉਹਨਾਂ ਨੂੰ ਅੰਨ੍ਹਿਆਂ ਤੱਕਰ ਦੱਸਿਆ ਗਿਆ, ਸਾਡੇ ਪਰਿਵਾਰ ਨੂੰ ਮਾਰਨ ਦੀਆਂ ਧਮਕੀਆਂ, ਪਰਿਵਾਰਾਂ ਨੂੰ ਖੱਜਲ ਖਰਾਬ ਕਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਤੇ ਪਰ ਅਸੀਂ ਡਰਨ ਵਾਲੇ ਨਹੀਂ। ਤੇ ਸਾਨੂੰ ਜਿਹੜੇ ਨਕਲੀ ਟਕਸਾਲੀ ਦੱਸਦੇ ਨਾ, ਸੁਖਵਿੰਦਰ ਸਾਲ, ਮੈਂ ਅੱਜ ਨਾਂ ਲੈ ਕੇ ਗੱਲ ਕਰਾਂਗਾ, ਇੱਕ ਦਿਨ ਟਕਸਾਲ ਚ ਰਿਹਾ ਪਹਿਲਾਂ ਦੱਸ ਤੂੰ। ਗੁਰਪ੍ਰੀਤ ਬੈਂਸ ਇੱਥੋਂ ਜਿਹੜਾ ਬੋਲਦਾ ਵਾ ਵਿੰਡਸਰ ਤੋਂ, ਕਿਦਣ ਟਕਸਾਲ ਚ ਰਿਹਾ ਤੂੰ? ਤੂੰ ਟਕਸਾਲ ਦੱਸੇਗਾ ਸਾਨੂੰ ਟਕਸਾਲ ਕੀ ਹੁੰਦੀ? ਅਸੀਂ ਟਕਸਾਲ ਨੂੰ ਟਾਰਗੇਟ ਨਹੀਂ ਕੀਤਾ। ਬੜਾ ਪਿੱਟਦੇ ਜੇ ਤੁਸੀਂ, ਹਾਏ ਮਹਿਤੇ ਨੂੰ ਟਾਰਗੇਟ ਕਰਦੇ ਨੇ, ਹਾਏ ਟਕਸਾਲ ਨੂੰ। ਦੁਨੀਆ ਇੰਨੀ ਮੂਰਖ ਨਹੀਂ ਜਿੰਨੀ ਤੁਸੀਂ ਸਮਝਦੇ ਹੋ। ਨਾ ਕਿਸੇ ਨੇ ਟਕਸਾਲ ਨੂੰ ਟਾਰਗੇਟ ਕੀਤਾ, ਨਾ ਕਿਸੇ ਨੇ ਮਹਿਤੇ ਨੂੰ। ਹਾਂ, ਤੁਹਾਡਾ ਬਾਬਾ ਸਰਕਾਰੀ ਏ, ਉਹਨੂੰ ਅਸੀਂ ਜ਼ਰੂਰ ਕਹਿੰਦੇ ਆ ਤੇ ਕਹਿੰਦੇ ਜੀ ਅਸੀਂ ਟੌਟ ਟੌਟ ਆ। ਤੁਸੀਂ ਖੱਟਰ ਨੂੰ ਸਰੋਪਾ ਦੇ ਕੇ ਵੀ ਪੰਥਕ ਟਕਸਾਲ ਦਾ ਮੁਖੀ ਸਹੀ ਆ, ਇਜ਼ਹਾਰ ਆਲਮ ਨਾਲ ਬਹਿ ਕੇ ਵੀ, ਬਾਦਲਾਂ ਦੇ ਪੈਰਾਂ 'ਚ ਬਹਿ ਕੇ ਵੀ ਸਹੀ ਆ, ਤੇ ਸਾਰੀਆਂ ਬੇਸ਼ਰਮੀ ਦੀਆਂ ਹੱਦਾਂ ਟੱਪ ਕੇ ਆਰਐਸਐਸ ਭਾਜਪਾ ਨੂੰ ਨੰਗੇ ਧੜ ਹਮਾਇਤ ਦੇ ਕੇ ਵੀ, ਕੁੰਭ 'ਚ ਟੁੱਬੀ ਲਾ ਕੇ ਵੀ ਤੁਹਾਡਾ ਬਾਬਾ ਸਹੀ ਹੈ, ਤੇ ਅਸੀਂ ਹੋ ਗਏ ਸਰਕਾਰੀ। ਬੱਲੇ ਮਿੱਤਰੋ, ਬੱਲੇ ਚਲਾਕ ਸੱਜਣਾ, ਹਨਾ। ਤੇ ਫਿਰ ਉਹ ਜਿਹੜਾ ਇੱਕ ਬਵਾਸੀਰ ਦਾ ਰੋਗੀ ਹੈ ਗੁਰਪ੍ਰੀਤ ਵੈਦ, ਉਦਣ ਕਾਲ ਤੇ ਲਿਆ ਸੀ ਜਦੋਂ ਲਾਈਵ ਆਇਆ ਸੀ, ਤੇ ਆਡੀਓ ਕਾਲ ਤੇ ਉਹਨੂੰ ਸਾਬੀ ਊਤ ਨੂੰ ਲਿਆ ਸੀ, ਤੇ ਉਹਨੂੰ ਊਤ ਅਸੀਂ ਤਾਂ ਕਹਿੰਦੇ ਆ ਕਿ ਉਹ ਜਨਾਨੀ ਨਾਲ ਉੱਥੇ ਫੜਿਆ ਗਿਆ ਸੀ ਇੰਗਲੈਂਡ ਦੇ ਵਿੱਚ, ਝਾੜੀਆਂ ਦੇ ਵਿੱਚ ਲੱਗਾ। ਆਹ ਔਕਾਤ ਹੈ ਤੁਹਾਡੀ, ਤੇ ਤੁਸੀਂ ਮੁਦਈ ਬਣੇ ਹੋ ਟਕਸਾਲ ਦੇ, ਤੇ ਤੁਸੀਂ ਦੱਸੋਗੇ ਸਾਨੂੰ ਕਿ ਟਕਸਾਲ ਦੇ ਸਿਧਾਂਤ ਕੀ ਨੇ। ਹੁਣ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜੰਗਵੀਰ ਸਿੰਘ ਜੀ ਬੋਲੇ ਨੇ ਤੇ ਉਹਨਾਂ ਬਾਰੇ ਤੁਸੀਂ ਪੋਸਟਾਂ ਪਾਉਣ ਲੱਗ ਪਏ ਜੇ। ਕਿੰਨਿਆਂ ਕੁ ਨੂੰ ਚੁੱਪ ਕਰਾਵੋਗੇ? ਦੁਨੀਆ ਦੇ ਵਿੱਚ ਤੁਹਾਡੀ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ, ਤੁਹਾਡੇ ਬਾਬੇ ਦੀ। ਹਾਂ, ਤੇ ਬਾਬੇ ਨੂੰ ਵੀ ਮੈਂ ਕਹਿੰਦਾ ਵੀ ਇਹ ਜਿਹੜੇ ਅਵਾਰਾ ਛੱਡੇ ਨੇ ਇਹਨਾਂ ਨੂੰ ਪਟਾ ਪਾ ਲਾ, ਤੇ ਜੇ ਚੁੱਪ ਕਰ ਜਾਣਗੇ ਤੇ ਸ਼ਾਇਦ ਸ਼ਾਂਤੀ ਹੋ ਜੇ, ਤੇਰੀ ਬੇਇੱਜ਼ਤੀ ਘੱਟ ਹੋਵੇ। ਪਰ ਇਹ ਜਿਹੜੇ ਉਹ ਜਤਿੰਦਰ ਕੈਲੀਫੋਰਨੀਆ ਵਰਗੇ ਤੇ ਸਾਰੇ ਤੂੰ ਲਾਏ ਨੇ ਨਾ ਬੋਲਣ ਦੇ ਖਿਲਾਫ, ਸਿੱਖਾਂ ਸਿੰਘਾਂ ਦੇ ਖਿਲਾਫ, ਪੁਰਾਣੇ ਸਿੰਘਾਂ ਦੇ ਖਿਲਾਫ, ਤੇ ਤੁਸੀਂ ਇਹਨਾਂ ਨੂੰ ਮਿਸ਼ਨਰੀ ਦੱਸਦੇ ਜੇ। ਟਕਸਾਲ ਇੱਕ ਇਹੋ ਜਿਹੀ ਸੰਸਥਾ ਸੀ ਜਿਹੜੀ ਗੁਰਬਾਣੀ ਦੇ ਸ਼ੁੱਧ ਅਰਥ ਕਰਦੀ ਸੀ, ਸਹੀ ਇਤਿਹਾਸ ਤੇ ਚੱਲਦੀ ਸੀ। ਪਰ ਤੇਰੀਆਂ ਇਹਨਾਂ ਭੇਡਾਂ ਨੇ ਜਿਹੜੀਆਂ ਪੜ੍ਹੀਆਂ ਵੀ ਨਾ ਗੁਰਪ੍ਰੀਤ ਬੈਂਸ, ਨਾ ਸਾਲ, ਨਾ ਕੈਲੀਫੋਰਨੀਆ ਵਾਲਾ, ਇਹ ਸਾਨੂੰ ਦੱਸਣਗੇ ਗੁਰਬਾਣੀ ਦੇ ਅਰਥ ਕੀ ਹੁੰਦੇ ਨੇ? ਇਹ ਲੋਕਾਂ ਨੂੰ ਦੱਸਣਗੇ ਸਿਧਾਂਤ ਕੀ ਹੁੰਦਾ? ਸ਼ਰਮ ਕਰੋ।